Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਰੱਬ ਤੋਂ ਸੱਚੇ ਦੇ ਨਾਲ, ਜੋ ਕਿ ਲਿਖਤ ਹੈ ਪ੍ਰਸਿੱਧ ਕਹਾਣੀਕਾਰ ਗੁਰਮਲਕੀਅਤ ਸਿੰਘ ਕਾਹਲੋਂ ਜੀ ਦੀ। ਉਮੀਦ ਕਰਦੀ ਹਾਂ ਇਹਨਾਂ ਦੀ ਇਹ ਕਹਾਣੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਦਫ਼ਤਰ ਤੇ ਕੀਤੇ ਜਾਣ ਵਾਲੇ ਕੰਮ ਮੈਂ ਆਉਂਦੇ ਸਾਰ ਨਿਪਟਾ ਲਏ ਸੀ। ਸੇਵਾਦਾਰ ਚਾਹ ਦਾ ਕੱਪ ਮੇਜ਼ ਤੇ ਰੱਖ ਗਿਆ। ਚਾਹ ਪੀਤੀ ਤਾਂ ਆਪਣਾ ਆਪ ਥੋੜਾ ਹਲਕਾ ਮਹਿਸੂਸ ਹੋਣ ਲੱਗਾ। ਰਿਮੋਟ ਫੜ ਕੇ ਟੀਵੀ ਔਨ ਕੀਤਾ। ਦੋ ਵਿਦਵਾਨਾਂ ਦੀ ਜ਼ਿੰਦਗੀ ਦੇ ਘੁੱਪ ਹਨੇਰੇ ਚੋਂ ਰੌਸ਼ਨੀ ਦੀਆਂ ਕਿਰਨਾਂ ਲੱਭਣ ਬਾਰੇ ਬਹਿਸ ਚੱਲ ਰਹੀ ਸੀ ਤੇ ਐਂਕਰ ਬੀਬੀ ਦੋਹਾਂ ਨਾਲ ਸਵਾਲ ਜਵਾਬ ਕਰ ਰਹੀ ਸੀ। ਉਹਨਾਂ ਦੀਆਂ ਗੱਲਾਂ ਸੁਣਦਿਆਂ ਪਤਾ ਹੀ ਨਾ ਲੱਗਿਆ ਕਦ ਮੈਂ ਉਂਝ ਦੇ ਖਿਆਲਾਂ 'ਚ ਗੁਆਚ ਗਿਆ। ਕਦੇ ਇੱਕ ਦਲੀਲ ਜਚਣ ਲੱਗਦੀ ਤੇ ਕਦੇ ਦੂਜੀ। ਮਨ ਉਹਨਾਂ ਦੀ ਬਹਿਸ ਦੇ ਨਾਲ-ਨਾਲ ਤੁਰਦੇ ਹੋਏ ਬਿਨ ਬੋਲੇ ਖਿਆਲਾਂ ਦਾ ਪ੍ਰਗਟਾਵਾ ਕਰਦਿਆਂ ਬਹਿਸ 'ਚ ਸ਼ਮੂਲੀਅਤ ਵਰਗਾ ਅਹਿਸਾਸ ਹੋਣ ਲੱਗਾ। 2-4 ਮਿੰਟਾਂ ਬਾਅਦ ਟੀਵੀ ਭੁੱਲ ਗਿਆ ਤੇ ਮਨ ਵਿੱਚ ਆਪਣੇ ਨਿੱਘੇ ਦੋਸਤ ਸ਼ਿਵਰਾਜ ਨਾਲ ਵਾਪਰੀਆਂ ਘਟਨਾਵਾਂ ਰੀਲ ਬਣ ਕੇ ਘੁੰਮਣ ਲੱਗੀਆਂ। ਪੜ੍ਹਾਈ 'ਚ ਲਾਇਕ ਸ਼ਿਵਰਾਜ ਨੂੰ ਇੰਜੀਨੀਅਰਿੰਗ ਕਾਲਜ 'ਚ ਦਾਖਲਾ ਆਰਾਮ ਨਾਲ ਮਿਲ ਗਿਆ ਸੀ। ਡਿਗਰੀ ਦਾ ਨਤੀਜਾ ਆਉਣ ਤੋਂ ਪਹਿਲਾਂ ਹੀ ਹੁਸ਼ਿਆਰਪੁਰ ਦੀ ਟਰੈਕਟਰ ਫੈਕਟਰੀ ਨੇ ਉਸ ਨੂੰ ਨਿਯੁਕਤੀ ਪੱਤਰ ਭੇਜ ਦਿੱਤਾ। ਤਨਖਾਹ ਪੱਖੋਂ ਝਿਜਕਦੇ ਨੂੰ ਮੈਂ ਸਲਾਹ ਦਿੱਤੀ ਕਿ ਜਿੰਨੀ ਦੇਰ ਚੰਗੀ ਨੌਕਰੀ ਵਿੱਚ ਸਮਾਂ ਗਵਾਏਂਗਾ, ਓਨੀ ਦੇਰ ਫੈਕਟਰੀ 'ਚ ਕੰਮ ਦਾ ਤਜਰਬਾ ਹੋਈ ਜਾਊ, ਜਿਹੜਾ ਬਾਅਦ ਵਿੱਚ ਕੰਮ ਆਊ। ਉਸ ਨੂੰ ਮੇਰੀ ਦਲੀਲ ਪਸੰਦ ਆਈ ਤੇ ਉਸਨੇ ਨਿਯੁਕਤੀ ਪ੍ਰਵਾਨਗੀ ਵਾਲੇ ਫਾਰਮ ਉੱਤੇ ਦਸਤਖਤ ਕਰਕੇ ਡਾਕ 'ਚ ਪਾ ਦਿੱਤਾ। ਜੁਆਇਨ ਕਰਕੇ ਉਹ ਕੰਮ ਵਿੱਚ ਇੰਨਾ ਮਸਤ ਹੋਇਆ ਕਿ ਤਨਖਾਹ ਵਾਲੀ ਗੱਲ ਚਿੱਤ 'ਚੋਂ ਵਿਸਰ ਗਈ। ਉਸ ਦੀ ਲਗਨ ਮਾਲਕਾਂ ਤੋਂ ਗੁੱਝੀ ਨਾ ਰਹੀ ਤੇ ਅਗਲੇ ਸਾਲ ਪੈਕੇਜ ਇੰਨਾ ਵਧਾ ਦਿੱਤਾ ਜਿਸ ਦੀ ਉਸ ਨੂੰ ਉਮੀਦ ਖੁਦ ਨਹੀਂ ਸੀ। ਸਾਂਝੇ ਹਾਲ ਦੀ ਥਾਂ ਉਸ ਨੂੰ ਵੱਖਰਾ ਦਫ਼ਤਰ ਮਿਲ ਗਿਆ। ਸਾਲ ਕੁ ਹੋਰ ਲੰਘਿਆ। ਅਪਰੈਂਟਿਸ ਲਈ ਆਈ ਰਸ਼ਮੀ ਨੂੰ ਉਸ ਦੀ ਸਹਾਇਕ ਲਾ ਦਿੱਤਾ ਗਿਆ। ਫਿਲਮੀ ਹੀਰੋਇਨਾਂ ਦਾ ਭੁਲੇਖਾ ਪਾਉਂਦੀ ਕੁੜੀ ਦਾ ਕੋਲ ਬੈਠਣਾ ਉਸ ਨੂੰ ਚੰਗਾ ਲੱਗਦਾ। ਉਸ ਦੇ ਮਨ 'ਚ ਕੁਤਕੁਤਾਰੀਆਂ ਵਰਗਾ ਅਹਿਸਾਸ ਜਾਗਣ ਲੱਗਦਾ। ਖੁੱਲੇ ਸੁਭਾਅ ਦੀ ਰਸ਼ਮੀ ਨਾਲ ਉਹ ਦਿਨ ਬ ਦਿਨ ਖੁੱਲਦਾ ਗਿਆ ਤੇ ਨੇੜਤਾ ਵੱਧਦੀ ਗਈ। ਇੱਕ ਦਿਨ ਬਹਾਨੇ ਨਾਲ ਰਸ਼ਮੀ ਨੇ ਉਸ ਨੂੰ ਘਰ ਸੱਦ ਕੇ ਆਪਣੇ ਮਾਪਿਆਂ ਨਾਲ ਮਿਲਵਾ ਦਿੱਤਾ ਤਾਂ ਕਿ ਕੱਲ ਨੂੰ ਉਸ ਵੱਲੋਂ ਵਿਆਹ ਲਈ ਆਪਣੀ ਪਸੰਦ ਦੱਸੇ ਜਾਣ ਤੇ ਮਾਪੇ ਸੋਚ ਵਿਚਾਰ 'ਚ ਨਾ ਪੈਣ। ਬੇਸ਼ੱਕ ਸ਼ਿਵਰਾਜ ਨੌਜਵਾਨ ਸੀ, ਆਪਣੇ ਪੈਰਾਂ ਤੇ ਖੜੋ ਚੁੱਕਾ ਸੀ, ਪਰ ਉਸ ਦੇ ਮਨ ਵਿੱਚ ਘਰ ਵਸਾਉਣ ਦੇ ਸੁੱਤੇ ਹੋਏ ਖਿਆਲ ਨੇ ਰਸ਼ਮੀ ਦੇ ਘਰ ਦਾ ਫੇਰਾ ਪਾਉਣ ਤੋਂ ਬਾਅਦ ਅੰਗੜਾਈ ਭਰ ਲਈ। ਉਹ ਰਸ਼ਮੀ ਨਾਲ ਜੀਵਨ ਸਾਥ ਦੇ ਸੁਪਨੇ ਵੇਖਣ ਲੱਗਾ। ਰਸ਼ਮੀ ਨਾਲ ਉਸ ਦੀ ਨੇੜਤਾ ਵੱਧਦੀ ਜਾ ਰਹੀ ਸੀ। ਫੈਕਟਰੀ ਦੀ ਕੰਟੀਨ ਤੋਂ ਆਉਂਦਾ ਉਸ ਦਾ ਲੰਚ ਰਸ਼ਮੀ ਨੇ ਬੰਦ ਕਰਵਾ ਦਿੱਤਾ ਤੇ ਆਪਣੇ ਘਰੋਂ ਉਸ ਦਾ ਟਿਫਨ ਲੈ ਕੇ ਆਉਣ ਲੱਗੀ। ਸ਼ਿਵਰਾਜ ਦੇ ਕੋਰੇ ਮਨ ਉੱਤੇ ਰਸ਼ਮੀ ਦੀ ਪਕੜ ਪੀਡੀ ਹੁੰਦੀ ਗਈ। ਸੁਪਨਿਆਂ ਵਿੱਚ ਉਹ ਆਪਣੇ ਆਪ ਨੂੰ ਰਾਂਝੇ, ਮਿਰਜੇ ਤੇ ਮਹੀਵਾਲ ਤੋਂ ਅਗਾਂਹ ਲੰਘ ਗਿਆ ਮਹਿਸੂਸ ਕਰਨ ਲੱਗ ਪਿਆ। ਫੈਕਟਰੀ 'ਚ ਦੋਹਾਂ ਦੇ ਚਰਚੇ ਹੋਣ ਲੱਗੇ। ਪਿਆਰ 'ਚ ਰੰਗਿਆ ਸ਼ਿਵਰਾਜ ਇਹ ਗੱਲ ਆਪਣੇ ਦੋਸਤਾਂ ਨਾਲ ਸਾਂਝੀ ਕਰਨ ਲੱਗ ਪਿਆ। ਮੇਰੇ ਤੇ ਉਸ ਨੂੰ ਬਹੁਤ ਭਰੋਸਾ ਸੀ, ਪਰ ਜੇ ਕਦੇ ਮੇਰੇ ਤੋਂ ਰਸ਼ਮੀ ਦੀ ਸੰਜੀਦਗੀ ਬਾਰੇ ਕੁਝ ਕਹਿ ਹੋ ਜਾਂਦਾ ਤਾਂ ਉਹ ਨਾਰਾਜ਼ ਹੁੰਦਾ।
ਰਸ਼ਮੀ ਦੀ ਅਪ੍ਰੈਂਟਿਸਸ਼ਿਪ ਪੂਰੀ ਹੋਈ ਤਾਂ ਉਸਨੇ ਫੈਕਟਰੀ ਆਉਣਾ ਬੰਦ ਕਰਤਾ। ਸ਼ਿਵਰਾਜ ਨੂੰ ਇਕੱਲਤਾ ਮਹਿਸੂਸ ਹੋਣ ਲੱਗੀ, ਪਰ ਆਪਣੀਆਂ ਜੌਬ ਜ਼ਿੰਮੇਵਾਰੀਆਂ ਪੱਖੋਂ ਉਹ ਕਦੇ ਅਵੇਸਲਾ ਨਾ ਹੁੰਦਾ। ਕੁਝ ਮਹੀਨਿਆਂ ਬਾਅਦ ਰਸ਼ਮੀ ਦੇ ਹੱਥ MBA ਦੀ ਡਿਗਰੀ ਆਈ ਤਾਂ ਸ਼ਹਿਰ ਨੇੜਲੀ ਧਾਗਾ ਫੈਕਟਰੀ ਨੇ ਉਸ ਨੂੰ ਇੰਟਰਵਿਊ ਲਈ ਸੱਦਿਆ। ਉਸਨੇ ਸ਼ਿਵਰਾਜ ਦੀ ਸਹਿਮਤੀ ਨਾਲ ਉੱਥੇ ਅਪਲਾਈ ਕੀਤਾ ਸੀ। ਇੰਟਰਵਿਊ ਲਈ ਗਈ ਰਸ਼ਮੀ ਨਿਯੁਕਤੀ ਪੱਤਰ ਲੈ ਕੇ ਮੁੜੀ। ਕੰਪਨੀ ਦੇ ਡਿਪਟੀ ਮੈਨੇਜਰ ਨੇ ਉਸ ਨੂੰ ਆਪਣੀ ਸੈਕਟਰੀ ਦੀ ਆਫਰ ਦੇ ਕੇ ਉਸ ਤੋਂ ਸਹਿਮਤੀ ਪੱਤਰ ਤੇ ਦਸਤਖਤ ਕਰਵਾ ਲਏ ਸੀ। ਰਸ਼ਮੀ ਵੱਲੋਂ ਧਾਗਾ ਫੈਕਟਰੀ ਜੁਆਇਨ ਕਰਕੇ ਉਸ ਕੋਲ ਸ਼ਿਵਰਾਜ ਨਾਲ ਗੱਲਬਾਤ ਲਈ ਸਮਾਂ ਘਟ ਗਿਆ। ਸ਼ਿਵਰਾਜ ਇਸ ਗੱਲ ਨੂੰ ਸਮਝਦੇ ਹੋਏ ਵੀ ਆਪਣੇ ਜਜ਼ਬਾਤਾਂ ਤੇ ਕਾਬੂ ਪਾਉਣ 'ਚ ਸਫਲ ਨਾ ਹੁੰਦਾ ਤੇ ਉਸ ਦਾ ਨੰਬਰ ਡਾਇਲ ਕਰ ਲੈਂਦਾ। ਮੂਹਰਿਓਂ ਰਸ਼ਮੀ ਦੀ ਮਿਠਾਸ ਭਰੀ ਆਵਾਜ਼ ਦੀ ਥਾਂ ਏਅਰਟੈਲ ਵੱਲੋਂ ਭਰੀ ਹੋਈ ਆਵਾਜ਼ ਸਵਿਚ ਆਫ ਤੇ ਕਵਰੇਜ ਖੇਤਰ ਤੋਂ ਬਾਹਰ ਉਸ ਦੇ ਕੰਨਾਂ ਨੂੰ ਚੁਭਣ ਲੱਗਦੀ। ਦਿਨ 'ਚ ਕਈ-ਕਈ ਵਾਰ ਇੰਜ ਹੁੰਦਾ ਤਾਂ ਸ਼ਿਵਰਾਜ ਨੂੰ ਰਸ਼ਮੀ ਦੀ ਮਜਬੂਰੀ ਸਮਝ ਕੇ ਆਪਣੇ ਉੱਤੇ ਗੁੱਸਾ ਆਉਂਦਾ। 3-4 ਮਹੀਨੇ ਲੰਘੇ ਹੋਣਗੇ, ਰਸ਼ਮੀ ਸ਼ਿਵਰਾਜ ਨਾਲ ਗੱਲ ਕਰਨ ਤੋਂ ਟਾਲਾ ਵੱਟਣ ਲੱਗੀ। ਸ਼ਿਵਰਾਜ ਦਾ ਮਨ ਕਾਹਲਾ ਪੈਂਦਾ ਕਿ ਛੁੱਟੀ ਵਾਲੇ ਦਿਨ ਉਸਦੇ ਘਰ ਜਾ ਕੇ ਮਜਬੂਰੀ ਦਾ ਪਤਾ ਕਰੇ, ਪਰ ਸਮਾਜਿਕ ਮਾਨਤਾਵਾਂ ਦਾ ਖਿਆਲ ਕਰਕੇ ਖਾਹਿਸ਼ ਨੂੰ ਮਨ 'ਚ ਦਬਾ ਲੈਂਦਾ। ਕੁਝ ਹੋਰ ਮਹੀਨੇ ਲੰਘੇ। ਅੰਮ੍ਰਿਤਸਰ ਗਿਆ ਤਾਂ ਮਾਂ ਨੇ ਚਿਹਰੇ ਤੋਂ ਹੀ ਪਹਿਚਾਣ ਲਿਆ ਕਿ ਪੁੱਤਰ ਨੂੰ ਉਦਾਸੀ ਨੇ ਘੇਰਿਆ ਹੋਇਆ। ਵਾਰ-ਵਾਰ ਪੁੱਛਣ ਤੇ ਵੀ ਸ਼ਿਵਰਾਜ ਨੇ ਪੱਲਾ ਨਾ ਫੜਾਇਆ। ਕਦੇ-ਕਦਾਈ ਮੇਰੇ ਨਾਲ ਗੱਲ ਕਰਦਾ ਤਾਂ ਮੈਨੂੰ ਲੱਗਣ ਲੱਗ ਪਿਆ ਕਿ ਵਕਤੀ ਸਾਂਝ ਨੂੰ ਜ਼ਰੂਰ ਕਿਸੇ ਹੋਰ ਨੇ ਝਰੀਟ ਦਿੱਤਾ ਹੋਇਆ। 1-2 ਮਹੀਨੇ ਹੋਰ ਲੰਘੇ ਹੋਣਗੇ। ਰਸ਼ਮੀ ਨੇ ਸ਼ਿਵਰਾਜ ਦਾ ਫੋਨ ਬਲੌਕ ਕਰ ਦਿੱਤਾ। ਸ਼ਿਵਰਾਜ ਉਖੜ ਗਿਆ। ਉਸ ਦਾ ਮਨ ਇਹ ਮੰਨਣ ਤੋਂ ਇਨਕਾਰੀ ਹੋ ਜਾਂਦਾ ਕਿ ਰਸ਼ਮੀ ਕਿਸੇ ਹੋਰ ਬਾਰੇ ਸੋਚ ਸਕਦੀ ਹੈ। ਭਟਕਦੇ ਮਨ ਨੂੰ ਠੁੰਮਣਾ ਦੇਣ ਲਈ ਉਹ ਕਹਾਣੀਆਂ ਤੇ ਨਾਵਲ ਖਰੀਦ ਲਿਆਇਆ। ਉਹ ਆਪਣੇ ਆਪ ਨੂੰ ਕਿਸੇ ਕਹਾਣੀ ਦਾ ਪਾਤਰ ਬਣ ਕੇ ਮਨ ਨੂੰ ਧਰਵਾਸ ਦੇਣ ਲੱਗਦਾ, ਪਰ ਮਨ ਰਸ਼ਮੀ ਉੱਤੇ ਬੇਵਫਾਈ ਦਾ ਠੱਪਾ ਲਾਉਣ ਤੋਂ ਇਨਕਾਰੀ ਹੋ ਜਾਂਦਾ। ਅੱਧੀ ਰਾਤ ਤੋਂ ਬਾਅਦ ਤੱਕ ਨੀਂਦ ਉਸ ਦੇ ਨੇੜੇ ਨਾ ਢੁੱਕਦੀ। ਨੀਂਦ ਦੀ ਘਾਟ ਕਰਕੇ ਕਈ ਵਾਰ ਡਿਊਟੀ ਦੌਰਾਨ ਉਸ ਦੀਆਂ ਅੱਖਾਂ ਭਾਰੀ ਹੋ ਜਾਂਦੀਆਂ। ਕੰਮ ਪੱਖੋਂ ਉਸ ਦੇ ਤਾਰੀਫ ਕਰਨ ਵਾਲੇ ਮੈਨੇਜਰ ਨੂੰ ਤਾੜਨਾ ਭਰੇ ਲਹਿਜੇ 'ਚ ਕਹਿਣਾ ਪਿਆ ਕਿ ਉਹ ਪਹਿਲੇ ਵਾਂਗ ਕੰਮ ਵੱਲ ਧਿਆਨ ਦੇਵੇ। ਹਰ ਹਫ਼ਤੇ ਘਰ ਜਾਣ ਦੀ ਥਾਂ ਉਹ ਮਾਂ ਨਾਲ ਫੋਨ ਤੇ ਗੱਲ ਕਰਕੇ ਬੁੱਤਾ ਸਾਰਨ ਲੱਗ ਪਿਆ। ਕਦੇ-ਕਦੇ ਤਾਕੀਦ ਕਰਕੇ ਮਾਂ ਸੱਦਦੀ ਤੇ ਉਸ ਨਾਲ ਵਿਆਹ ਦੀ ਗੱਲ ਤੋਰਦੀ। ਬੇਸ਼ੱਕ ਉਹ ਥੋੜ੍ਹਾ ਹੋਰ ਠਹਿਰ ਜਾਓ ਕਹਿ ਕੇ ਟਾਲਣ ਦਾ ਯਤਨ ਕਰਦਾ, ਪਰ ਮਾਂ ਦੀ ਤਸੱਲੀ ਨਾ ਹੁੰਦੀ। ਇੱਕ ਦਿਨ ਆਪਣੀਆਂ ਈਮੇਲ ਚੈੱਕ ਕਰਦਿਆਂ ਉਸਦੇ ਚੇਤਿਆਂ 'ਚੋਂ ਰਸ਼ਮੀ ਦੇ ਈਮੇਲ ਖਾਤੇ ਦਾ ਪਾਸਵਰਡ ਉੱਭਰ ਆਇਆ। ਸਾਵਧਾਨੀ ਵਰਤਦਿਆਂ ਖਾਤਾ ਖੁੱਲ੍ਹਦੇ ਹੀ ਉਹ ਹੱਕਾ ਬੱਕਾ ਰਹਿ ਗਿਆ। ਇਨਬਾਕਸ ਦੀ ਥਾਂ ਸੈਂਟ ਉੱਤੇ ਉਂਗਲ ਵੱਜ ਗਈ ਤਾਂ ਰਸ਼ਮੀ ਵੱਲੋਂ ਸਹੇਲੀਆਂ ਨੂੰ ਭੇਜੇ ਆਪਣੇ ਵਿਆਹ ਦੇ ਕਾਰਡ ਉਸਦੀ ਨਜ਼ਰੀਂ ਚੜ੍ਹੇ। ਕਮਰੇ 'ਚ ਚਕਾਚੌਂਧ ਵਾਲੇ ਦੋ ਬਲਬਾਂ ਦੀ ਰੌਸ਼ਨੀ ਵਿੱਚ ਉਸ ਦੀਆਂ ਅੱਖਾਂ ਮੂਹਰੇ ਹਨੇਰਾ ਛਾ ਗਿਆ।
ਮਨ ਉੱਤੇ ਮਣਾਂ ਮੂੰਹੀ ਭਾਰ ਆ ਡਿੱਗਣ ਵਰਗੇ ਅਹਿਸਾਸ ਨੇ ਉਸ ਦੀ ਸੁੱਧ ਬੁੱਧ ਭੁਲਾ ਦਿੱਤੀ। ਕਾਰਡ ਤੋਂ ਰਸ਼ਮੀ ਦੇ ਹੋਣ ਵਾਲੇ ਪਤੀ ਦਾ ਨਾਂ ਪੜ੍ਹ ਕੇ ਉਸ ਦਾ ਸਿਰ ਚਕਰਾਉਣ ਲੱਗਾ। ਉਹੀ ਮੈਨੇਜਰ ਜਿਸ ਦੀ ਉਹ ਸੈਕਟਰੀ ਲੱਗੀ ਸੀ, ਉਸ ਦਾ ਵਿਆਹ ਹਫ਼ਤਾ ਕੁ ਪਹਿਲਾਂ ਉਸ ਨਾਲ ਹੋ ਚੁੱਕਾ ਸੀ ਤੇ ਦੋਵੇਂ ਹਨੀਮੂਨ ਤੇ ਦੁਬਈ ਗਏ ਹੋਏ ਸਨ। ਜਿਵੇਂ-ਜਿਵੇਂ ਉਹ ਈਮੇਲਾਂ ਦਾ ਆਦਾਨ-ਪ੍ਰਦਾਨ ਵੇਖਦਾ ਅਤੇ ਪੜ੍ਹਦਾ ਗਿਆ, ਉਹਦੀਆਂ ਅੱਖਾਂ ਮੂਹਰੇ ਬੇਵਫਾਈ ਵਾਲੇ ਭਾਂਬੜ ਉੱਚੇ ਹੁੰਦੇ ਗਏ। ਉਸ ਨੂੰ ਖਾਣਾ ਪੀਣਾ ਭੁੱਲ ਗਿਆ। ਨਾਵਲਾਂ ਵਿੱਚ ਪੜ੍ਹੇ ਬੇਵਫਾਈ ਦੇ ਕਿੱਸੇ ਉਸ ਦੇ ਚੇਤਿਆਂ 'ਚੋਂ ਉੱਭਰਨ ਲੱਗੇ। ਫੈਕਟਰੀ ਵਾਲੇ ਬੌਸ ਦੀ ਤਾੜਨਾ ਦਾ ਖਿਆਲ ਕਰਕੇ ਉਸਨੇ ਤਬੀਅਤ ਨਾਸਾਜ਼ ਦਾ ਬਹਾਨਾ ਬਣਾ ਕੇ 3 ਦਿਨ ਦੀ ਛੁੱਟੀ ਲਈ ਤੇ ਮਾਂ ਕੋਲ ਪੁੱਜਣ ਲਈ ਅੰਮ੍ਰਿਤਸਰ ਵਾਲੀ ਬੱਸ ਫੜ ਲਈ। ਪੁੱਤ ਦਾ ਗੁੰਮਸੁੰਮ ਬੈਠਣਾ ਤੇ ਅੱਖਾਂ 'ਚੋਂ ਪਹਿਲਾਂ ਵਾਲੀ ਝਲਕ ਨਾ ਪੈਣ ਨੇ ਮਾਂ ਨੂੰ ਚਿੰਤਾ 'ਚ ਪਾ ਦਿੱਤਾ। ਪਰ ਉਸ ਔਰਤ ਨੇ ਜ਼ਿੰਦਗੀ ਦੇ ਥਪੇੜਿਆਂ 'ਚੋਂ ਬਹੁਤ ਕੁਝ ਸਿੱਖਿਆ ਹੋਇਆ ਸੀ। ਉਸ ਨੂੰ ਸਮਝਣ 'ਚ ਬਹੁਤੀ ਦੇਰ ਨਾ ਲੱਗੀ। ਦੋਵੇਂ ਦਿਨ ਉਸਨੇ ਪੁੱਤ ਨੂੰ ਆਪਣੀ ਹੱਡਬੀਤੀ ਸੁਣਾਉਣ ਤੇ ਲਾਏ। ਅਡੋਲਤਾ ਨਾਲ ਲੰਘਾਏ ਔਖੇ ਵੇਲਿਆਂ ਦੀ ਯਾਦਾਂ ਪੁੱਤ ਨਾਲ ਸਾਂਝੀਆਂ ਕੀਤੀਆਂ। ਜਾਣ ਤੋਂ ਪਹਿਲਾਂ ਉਸਨੇ ਸ਼ਿਵਰਾਜ ਤੋਂ ਵਿਆਹ ਲਈ ਹਾਂ ਕਰਵਾ ਕੇ ਉਸਦੇ ਤੋਂ "ਮਾਂ, ਜੋ ਤੈਨੂੰ ਪਸੰਦ ਆਏ ਉਸ ਵਿੱਚ ਮੇਰੀ ਪਸੰਦ ਜੋੜ ਲਈਂ" ਦਾ ਵਾਅਦਾ ਲੈ ਲਿਆ। ਘਰੋਂ ਮੁੜੇ ਸ਼ਿਵਰਾਜ ਨੂੰ ਰਸ਼ਮੀ ਦੀ ਬੇਵਫਾਈ ਵਾਲਾ ਬੋਝ ਥੋੜ੍ਹਾ ਹਲਕਾ ਮਹਿਸੂਸ ਲੱਗਣ ਲੱਗ ਪਿਆ। ਚੌਥੇ ਦਿਨ ਆਪਣੀ ਨੌਕਰੀ ਤੇ ਜਾ ਹਾਜ਼ਰ ਹੋਇਆ। ਉਸਦੇ ਬੌਸ ਨੇ ਨੋਟ ਕੀਤਾ, ਉਹ ਕੰਮ ਵਿੱਚ ਰੁੱਝ ਗਿਆ ਸੀ। ਪਹਿਲਾਂ ਵਾਂਗ ਘੜੀ ਵੱਲ ਉਹਦੀ ਝਾਤੀ ਬਹੁਤੀ ਨਹੀਂ ਸੀ ਵੱਜਦੀ। ਮਹੀਨਾ ਕੁ ਲੰਘਿਆ ਹੋਊ। ਮਾਂ ਨੇ ਉਸ ਨੂੰ ਆਪਣੀ ਆਗਰੇ ਵਾਲੀ ਸਹੇਲੀ ਦੇ ਘਰ ਜਾਣ ਦੀ ਤਿਆਰੀ ਕੱਸਣ ਲਈ ਕਿਹਾ। ਟ੍ਰੇਨ ਦੀ ਟਿਕਟ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਮਾਂ ਨੇ ਚੁੱਕ ਲਈ ਤੇ ਸਮਝਾ ਦਿੱਤਾ ਕਿ ਕਿਸ ਕਰਕੇ ਆਗਰੇ ਭੇਜ ਰਹੀ ਹੈ। ਉਹ ਦੋਵੇਂ ਸਕੂਲ ਪੜ੍ਹਦਿਆਂ ਪੱਕੀਆਂ ਸਹੇਲੀਆਂ ਹੁੰਦੀਆਂ ਸੀ, ਪਰ ਸਹੇਲੀ ਦਾ ਵਿਆਹ ਨੌਕਰੀ ਵਾਲੇ ਨਾਲ ਹੋਣ ਕਰਕੇ ਉਸ ਦਾ ਮੇਲ ਮਿਲਾਪ ਘਟ ਗਿਆ ਸੀ। 6 ਕੁ ਮਹੀਨੇ ਪਹਿਲਾਂ ਦੋਵੇਂ ਅਚਾਨਕ ਪਾਪੜਾਂ ਬਾਜ਼ਾਰ ਵਿੱਚ ਮਿਲੀਆਂ ਤੇ ਬਚਪਨ ਵਾਲਾ ਪਿਆਰ ਉਵੇਂ ਉਮੜ ਆਇਆ। ਦੋਵੇਂ ਫੋਨ ਤੇ ਮਨ ਫਰੋਲਣ ਲੱਗੀਆਂ। ਇੱਕ ਦੂਜੇ ਨੂੰ ਜਾਣ ਕੇ ਦੋਹਾਂ ਨੂੰ ਤਸੱਲੀ ਹੋਈ ਕਿ ਉਹਨਾਂ ਦੇ ਵਿਹਾਰਕ ਤੇ ਵਿਚਾਰਕ ਤੌਰ ਤਰੀਕੇ ਬਹੁਤੇ ਨਹੀਂ ਸੀ ਬਦਲੇ। ਫੈਕਟਰੀ ਦੇ ਖੋਜ ਤੇ ਵਿਕਾਸ ਸੈਕਸ਼ਨ ਵਿੱਚ ਜ਼ਿੰਮੇਵਾਰੀ ਵਾਲੀ ਕੁਰਸੀ ਤੇ ਬੈਠੇ ਪੁੱਤ ਦੀ ਛੁੱਟੀ ਵਾਲੀ ਮਜਬੂਰੀ ਨੂੰ ਧਿਆਨ 'ਚ ਰੱਖ ਕੇ ਸੁਨੀਤਾ ਨੇ ਟਿਕਟ ਏਜੰਟ ਨੂੰ ਤਤਕਾਲ ਕੋਟੇ 'ਚੋਂ ਸ਼ੁੱਕਰਵਾਰ ਸ਼ਾਮ ਨੂੰ ਜਲੰਧਰ ਤੋਂ ਆਗਰੇ ਤੱਕ ਤੇ ਐਤਵਾਰ ਨੂੰ ਉੱਥੋਂ ਵਾਪਸੀ ਬੁਕਿੰਗ ਦਾ ਪ੍ਰਬੰਧ ਕਰਨ ਲਈ ਕਹਿ ਦਿੱਤਾ। ਏਜੰਟ ਨੇ ਸ਼ਿਵਰਾਜ ਵਾਸਤੇ ਸੈਕਿੰਡ ਸਲੀਪਰ ਵਿੱਚ RAC ticket ਲੈ ਦਿੱਤੀ। ਜੰਮੂ ਤੋਂ ਚੱਲਦੀ ਗੱਡੀ ਨੇ ਰਾਤ 8 ਵਜੇ ਜਲੰਧਰ ਦੇ ਕੈਂਟ ਸਟੇਸ਼ਨ ਤੇ ਪਹੁੰਚਣਾ ਸੀ, ਜਿੱਥੇ ਉਸ ਦਾ ਠਹਿਰਾਅ 2-3 ਮਿੰਟ ਸੀ। 5 ਵਜੇ ਛੁੱਟੀ ਕਰਕੇ ਸ਼ਿਵਰਾਜ ਆਪਣੇ ਕਮਰੇ ਪਹੁੰਚਿਆ। ਕੱਪੜੇ ਬਦਲੇ ਤੇ ਬੈਗ ਫੜ ਕੇ ਬੱਸ ਅੱਡੇ ਵੱਲ ਨਿਕਲ ਤੁਰਿਆ। ਜਲੰਧਰ ਵੱਲ ਜਾਂਦੀ ਬੱਸ ਦੀ ਰਫ਼ਤਾਰ ਕਿਸੇ ਕਾਰਨ ਹੌਲੀ ਹੁੰਦੀ ਤਾਂ ਉਸ ਨੂੰ ਡਰਾਈਵਰ ਤੇ ਗੁੱਸਾ ਆਉਣ ਲੱਗਦਾ। ਮਿੰਟ-ਮਿੰਟ ਬਾਅਦ ਉਹ ਗੁੱਟ ਉੱਪਰ ਕਰਕੇ ਸਮਾਂ ਵੇਖ ਲੈਂਦਾ। ਜਿਵੇਂ-ਜਿਵੇਂ ਰੇਲ ਗੱਡੀ ਦੇ ਸਮੇਂ ਵਿੱਚ ਮਿੰਟਾਂ ਦੀ ਗਿਣਤੀ ਘਟ ਰਹੀ ਸੀ, ਉਸ ਦੀ ਧੜਕਣ ਤੇਜ਼ ਹੋਣ ਲੱਗਦੀ।
ਗੱਡੀ ਮਿਸ ਹੋਣ ਦਾ ਡਰ ਉਸ ਨੂੰ ਮਾਂ ਦੀ ਸਹੇਲੀ ਤੇ ਮਾੜੇ ਪ੍ਰਭਾਵ ਦਾ ਇਸ਼ਾਰਾ ਕਰਦਾ। ਬੱਸ ਦੇ ਰਾਮਾ ਮੰਡੀ ਰੁਕਦੇ ਸਾਰ ਉਸਨੇ ਛਾਲ ਮਾਰੀ ਤੇ ਸਟੇਸ਼ਨ ਵੱਲ ਜਾਂਦੇ ਆਟੋ ਨੂੰ ਇਸ਼ਾਰਾ ਕਰਕੇ ਰੋਕਿਆ। ਹੋਰਾਂ ਤੋਂ ਅੱਗੇ ਨਾ ਲੰਘਣ ਦੀ ਪਰਵਾਹ ਦਾ ਚੇਤਾ ਭੁਲਾ ਕੇ ਵਾਹੋਦਾਹੀ ਉਹ ਪਲੇਟਫਾਰਮ ਤੇ ਪਹੁੰਚਾ। ਗੱਡੀ ਲਾਈਨੋਂ ਪਾਰਲੇ ਪਲੇਟਫਾਰਮ ਤੇ ਖੜ੍ਹੀ ਸੀ। ਪੈਰਾਂ ਦੀ ਗਤੀ ਤੇਜ਼ ਕਰਕੇ ਉਸਨੇ ਪੁਲ ਪਾਰ ਕੀਤਾ ਤੇ ਗੱਡੀ ਦੇ ਡੱਬਿਆਂ ਦੇ ਨੰਬਰ ਪੜ੍ਹਨ ਲੱਗਾ। ਪਿੱਛੇ ਵੇਖਿਆ ਤਾਂ ਗਾਰਡ ਹਰੀ ਰੌਸ਼ਨੀ ਹਿਲਾ ਕੇ ਡਰਾਈਵਰ ਨੂੰ ਚੱਲਣ ਲਈ ਕਹਿ ਰਿਹਾ ਸੀ। ਜਦ 10 ਕਦਮ ਪਿੱਛੇ ਵਾਲੇ ਡੱਬੇ ਦਾ ਨੰਬਰ ਉਸੇ ਵਾਲਾ ਸੀ। ਜਿਵੇਂ ਹੀ ਸ਼ਿਵਰਾਜ ਨੇ ਸੱਜਾ ਪੈਰ ਡੱਬੇ ਦੇ ਪੌੜੇ ਤੇ ਰੱਖਿਆ, ਗੱਡੀ ਦੇ ਪਹੀਏ ਥਿਰਕਣ ਲੱਗੇ। ਟਿਕਟ ਚੈੱਕਰ ਨੇ ਉਸ ਨੂੰ ਦੱਸਿਆ ਕਿ ਆਖਰੀ ਪਲਾਂ ਤੇ ਬੁੱਕ ਹੋਣ ਕਰਕੇ ਉਸ ਦੀ RAC seat sleeper ਨਹੀਂ ਬਣ ਸਕੀ। ਉਸ ਦੇ ਦੂਜੇ ਪਾਸੇ ਹੋਰ ਸਵਾਰੀ ਬੈਠੇਗੀ। ਉਹ ਹੌਸਲਾ ਜ਼ਰੂਰ ਦੇ ਗਿਆ ਸੀ ਕਿ ਜੇ ਦੂਜੀ ਸਵਾਰੀ ਨਾ ਚੜ੍ਹੀ ਤਾਂ ਉਸ ਦੀ ਸੀਟ ਸਲੀਪਰ ਬਣ ਜਾਏਗੀ। ਗੱਡੀ ਤੇਜ਼ ਹੋਈ ਜਾ ਰਹੀ ਸੀ, ਪਰ ਉਸ ਸੀਟ ਤੇ ਕੋਈ ਨਾ ਆਇਆ। ਬਾਹਰ ਹਨੇਰਾ ਸੰਘਣਾ ਹੋਈ ਜਾ ਰਿਹਾ ਸੀ। ਫਗਵਾੜੇ ਤੋਂ ਪਹਿਲਾਂ ਗੱਡੀ ਆਊਟਰ ਤੇ ਰੁਕ ਗਈ। ਦੋਹਾਂ ਹੱਥਾਂ 'ਚ ਬੈਗ ਸੰਭਾਲਦੀ ਕੁੜੀ ਨੇ ਉਹ ਸੀਟ ਆਣ ਮੱਲੀ। ਬਾਹਰ ਟਾਵੇਂ-ਟਾਵੇਂ ਬਲਬ ਜਗਦੇ ਦਿਸਦੇ ਸੀ। ਸ਼ਿਵਰਾਜ ਨੇ ਲੋਈ ਦੀ ਬੁੱਕਲ ਮਾਰੀ ਤੇ ਅੱਖਾਂ ਮੀਟ ਲਈਆਂ। ਅਤੀਤ ਨੇ ਉਸ ਨੂੰ ਆਪਣੇ ਕਲਾਵੇ ਵਿੱਚ ਘੁੱਟ ਲਿਆ। ਰਸ਼ਮੀ ਨਾਲ ਬਿਤਾਏ ਸਮੇਂ ਦੇ ਦ੍ਰਿਸ਼ ਅੱਖਾਂ ਮੂਹਰੇ ਫਿਲਮ ਵਾਂਗ ਚੱਲਣ ਲੱਗੇ। ਸੀਨ ਅੱਗੇ ਤੁਰਦੇ ਗਏ ਤੇ ਉਸ ਦੇ ਅੰਦਰ ਰਸ਼ਮੀ ਦੀ ਬੇਵਫਾਈ ਪ੍ਰਤੀ ਨਫ਼ਰਤ ਸੰਘਣੀ ਹੁੰਦੀ ਗਈ। ਉਸ ਨੂੰ ਕਿੱਸੇ ਕਹਾਣੀਆਂ ਵਿਚਲੇ ਪਾਤਰਾਂ ਦੇ ਕਿਰਦਾਰ ਯਾਦ ਆਉਣ ਲੱਗੇ। ਕੀ ਸਾਰੀਆਂ ਔਰਤਾਂ ਪੈਸੇ ਵੱਲ ਖਿੱਚੀਆਂ ਜਾਂਦੀਆਂ ਨੇ? ਪਰ ਹੀਰ ਤਾਂ ਵੱਡੇ ਚੌਧਰੀ ਦੀ ਧੀ ਸੀ। ਉਹ ਤਾਂ ਖਾਨਦਾਨੀ ਇੱਜ਼ਤ ਦੀ ਪਰਵਾਹ ਵਿਸਾਰ ਕੇ ਆਪਣੇ ਚਾਕ ਨੂੰ ਅਰਪਿਤ ਹੋਈ ਸੀ। ਉਸ ਦੇ ਚੇਤਿਆਂ 'ਚ ਵਸੀਆਂ ਕੁਝ ਨਾਵਲਾਂ ਦੇ ਨਾਇਕ ਤੇ ਨਾਇਕਾਵਾਂ ਦੇ ਕਾਲਪਨਿਕ ਚਿਹਰੇ ਘੁੰਮੇ, ਜਿਨ੍ਹਾਂ ਨੇ ਪੈਸੇ ਦੀ ਥਾਂ ਪਿਆਰ ਨੂੰ ਚੁਣਿਆ ਸੀ। ਤਾਂ ਫਿਰ ਰਸ਼ਮੀ ਤਾਂ ਸਿਰੇ ਦੀ ਸਵਾਰਥੀ ਹੋਈ, ਜਿਸ ਨੇ ਪੈਸੇ ਖਾਤਰ ਪਿਆਰ ਨੂੰ ਠੋਕਰ ਮਾਰ ਦਿੱਤੀ। ਉਸ ਦਾ ਮਨ ਆਪੇ ਹੀ ਬੋਲ ਪਿਆ, ਕੀ ਤੇਰੇ ਲਈ ਇਹ ਚੰਗਾ ਨਹੀਂ ਹੋਇਆ ਕਿ ਸਵਾਰਥੀ ਔਰਤ ਤੋਂ ਛੇਤੀ ਖਹਿੜਾ ਛੁੱਟ ਗਿਆ? ਉਸ ਦੇ ਮਨ ਨੇ ਆਪਣੇ ਆਪ ਨੂੰ ਸਵਾਲ ਕੀਤਾ ਤੇ ਧਿਆਨ ਸਵਾਲ ਤੇ ਕੇਂਦਰਿਤ ਹੋ ਗਿਆ। ਗੱਡੀ ਕਿੱਥੇ ਪਹੁੰਚੀ, ਕਿਉਂ ਰੁਕੀ ਹੋਈ ਆ, ਕੌਣ ਚੜ੍ਹ ਰਿਹਾ, ਕੌਣ ਉਤਰ ਰਿਹਾ, ਸਾਰੇ ਕੁਝ ਤੋਂ ਬੇਖਬਰ ਉਹ ਆਪਣੇ ਆਪ ਵਿੱਚ ਖੁੱਭਿਆ ਹੋਇਆ ਸੀ। ਰਾਤ ਕਾਫੀ ਹੋਣ ਕਾਰਨ ਬਹੁਤੇ ਯਾਤਰੀ ਸੀਟਾਂ ਮੂਹਰਲੇ ਪਰਦੇ ਖਿੱਚ ਕੇ ਸੌਂ ਗਏ ਸਨ। ਸ਼ਿਵਰਾਜ ਤੇ ਕੁੜੀ ਵਾਲੀ ਸੀਟ ਦੇ ਉੱਪਰ ਵਾਲੇ ਸਲੀਪਰ ਯਾਤਰੀ ਨੇ ਵੀ ਇਕੱਠਾ ਹੋਇਆ ਨੀਲੇ ਰੰਗਾ ਪਰਦਾ ਪਸਾਰ ਦਿੱਤਾ। ਇੰਜ ਉਹ ਦੋਵੇਂ ਤਾਂ ਇੱਕ ਦੂਜੇ ਨੂੰ ਵੇਖ ਸਕਦੇ ਸੀ, ਪਰ ਤੀਜੀ ਅੱਖ ਤੋਂ ਓਹਲਾ ਹੋ ਗਿਆ। ਨਾਈਟ ਲੈਂਪ ਦੀ ਹਲਕੀ ਰੌਸ਼ਨੀ ਦੋਹਾਂ ਦੇ ਚਿਹਰਿਆਂ ਤੇ ਪੈ ਰਹੀ ਸੀ। ਸ਼ਿਵਰਾਜ ਨੇ ਤਿਰਛੀ ਨਜ਼ਰੇ ਕੁੜੀ ਵੱਲ ਵੇਖਿਆ ਤੇ ਵੇਖਦਾ ਹੀ ਰਹਿ ਗਿਆ। ਕਾਲੇ ਸ਼ਾਹ ਲੰਮੇ ਵਾਲ ਹਵਾ ਨਾਲ ਉੱਡ ਕੇ ਚੰਨ ਵਰਗੇ ਨਿਰਮਲ ਤੇ ਸੁਨੱਖੇ ਚਿਹਰੇ ਉੱਤੇ ਅਠਖੇਲੀਆਂ ਕਰਕੇ ਉਸ ਦੀ ਖੂਬਸੂਰਤੀ ਨੂੰ ਹੋਰ ਨਿਖਾਰ ਰਹੇ ਸੀ। ਰਸ਼ਮੀ ਦੇ ਖਿਆਲਾਂ 'ਚ ਉਲਝੇ ਸ਼ਿਵਰਾਜ ਨੂੰ ਕੁੜੀ ਵੱਲ ਚੋਰੀ-ਚੋਰੀ ਤੱਕਣਾ ਚੰਗਾ ਨਾ ਲੱਗਾ।
ਉਸਨੇ ਚੁੱਪ ਤੋੜਨ ਦੀ ਪਹਿਲ ਕੀਤੀ। ਤੁਸੀਂ ਫਗਵਾੜਿਓਂ ਚੜ੍ਹੇ ਸੀ ਨਾ? ਨਹੀਂ, ਜਲੰਧਰੋਂ। ਕੁੜੀ ਨੇ ਬਾਹਰ ਵੱਲ ਵੇਖਦਿਆਂ ਬੜਾ ਰੁੱਖਾ ਜਿਹਾ ਜਵਾਬ ਦਿੱਤਾ। ਮੈਂ ਵੀ ਜਲੰਧਰੋਂ ਚੜ੍ਹਿਆ ਸੀ, ਪਰ। ਉਸ ਦੀ ਗੱਲ ਵਿੱਚੋਂ ਹੀ ਕੱਟ ਕੇ ਕੁੜੀ ਬੋਲ ਪਈ, ਮੈਂ ਹੋਰ ਡੱਬੇ ਚੜ੍ਹ ਗਈ ਸੀ, ਗਲਤੀ ਦਾ ਪਤਾ ਲੱਗਾ ਤਾਂ ਬੈਗ ਫੜ ਕੇ 4 ਡੱਬਿਆਂ ਚੋਂ ਲੰਘਦੀ ਹੋਈ ਔਖੇ ਸੌਖੇ ਇੱਥੇ ਪਹੁੰਚੀ। ਕੁੜੀ ਦਾ ਜਵਾਬ ਰੁੱਖਾ ਤਾਂ ਉਵੇਂ ਹੀ ਸੀ, ਪਰ ਚ ਕੁੜੱਤਣ ਪਹਿਲਾਂ ਤੋਂ ਥੋੜ੍ਹੀ ਘੱਟ ਸੀ। ਗੱਡੀ ਅੰਬਾਲੇ ਪਹੁੰਚੀ ਤਾਂ ਪਲੇਟਫਾਰਮ ਨੰਬਰ 1 ਤੇ ਤੇਜ਼ ਰੌਸ਼ਨੀਆਂ ਤੇ ਲੋਕਾਂ ਦੀ ਰੌਣਕ ਸੀ, ਪਰ ਉਹ ਦੋਹੇਂ ਆਪਣੇ ਆਪਣੇ ਅਤੀਤ ਵਿੱਚ ਗੁਆਚੇ ਹੋਏ ਸੀ। ਥੋੜ੍ਹੀ ਦੇਰ ਬਾਅਦ ਸ਼ਿਵਰਾਜ ਨੇ ਵੇਖਿਆ ਕੁੜੀ ਦੀਆਂ ਅੱਖਾਂ 'ਚੋਂ ਕੋਸੇ ਪਾਣੀ ਦੀਆਂ ਧਾਰਾਂ ਵਹਿ ਰਹੀਆਂ ਸੀ ਤੇ ਲੰਬੇ ਲੰਬੇ ਹੌਂਕੇ ਸੁਣਾਈ ਦੇ ਰਹੇ ਸੀ। ਕਾਫੀ ਦੇਰ ਉਹ ਕੁੜੀ ਨੂੰ ਪੁੱਛਣ ਬਾਰੇ ਸੋਚਦਾ ਰਿਹਾ, ਪਰ ਪਹਿਲਾਂ ਵਾਲੇ ਰੁੱਖੇ ਜਵਾਬ ਸੁਣ ਕੇ ਉਸਦਾ ਹੌਸਲਾ ਨਹੀਂ ਸੀ ਪੈ ਰਿਹਾ। ਪ੍ਰੇਮ ਵਿੱਚ ਧੋਖਾ ਖਾ ਚੁੱਕਾ ਹੋਣ ਕਰਕੇ ਕਿਸੇ ਦਾ ਦਰਦ ਸਹਿਜੇ ਸਮਝਣ ਦੀ ਸੋਝੀ ਉਸਨੂੰ ਆ ਚੁੱਕੀ ਸੀ। ਹੌਸਲਾ ਇਕੱਠਾ ਕਰਕੇ ਉਸਨੇ ਆਪਣੇ ਬੈਗ 'ਚੋਂ ਪਾਣੀ ਵਾਲੀ ਬੋਤਲ ਕੱਢੀ ਤੇ ਕੁੜੀ ਮੂਹਰੇ ਕੀਤੀ। ਪਾਣੀ ਪੀ ਲਓ, ਮਨ ਥੋੜ੍ਹਾ ਸਹਿਜ ਹੋ ਜਾਏਗਾ। ਨਾਂਹ ਵਿੱਚ ਉੱਠੇ ਕੁੜੀ ਦੇ ਹੱਥ ਤੋਂ ਸ਼ਿਵਰਾਜ ਨੂੰ ਯਾਦ ਆਇਆ, ਮਾਂ ਐਵੇਂ ਥੋੜ੍ਹਾ ਕਹਿੰਦੀ ਹੁੰਦੀ ਸੀ, ਸਿਆਣੇ ਲੋਕ ਕਿਸੇ ਅਣਜਾਣ ਨਾਲ ਖੁੱਲ੍ਹਦੇ ਨਹੀਂ ਹੁੰਦੇ। ਪਰ ਉਸਨੂੰ ਕੁੜੀ ਦੇ ਦਰਦ ਦੀ ਚੀਸ ਆਪਣੇ ਧੁਰ ਅੰਦਰ ਪੈਂਦੀ ਮਹਿਸੂਸ ਹੋਣ ਲੱਗੀ। ਉਸ ਦਾ ਧਿਆਨ ਰਸ਼ਮੀ ਦੀ ਬੇਵਫਾਈ ਵੱਲੋਂ ਹਟ ਕੇ ਕੁੜੀ ਦੇ ਹਾਲਾਤਾਂ ਦੀਆਂ ਕਲਪਨਾਵਾਂ ਕਰਨ ਲੱਗਾ। ਅੱਖਾਂ ਧੂੰਏਂ ਦਾ ਬਹਾਨਾ ਘੜ ਲੈਂਦੀਆਂ, ਸੱਜਣਾਂ ਦੀ ਯਾਦ ਆਉਂਦਿਆਂ। ਥੋੜ੍ਹੇ ਦਿਨ ਪਹਿਲਾਂ ਹੀ ਪੜ੍ਹੀ ਕਿਸੇ ਦੀ ਹੱਡਬੀਤੀ ਵਿਚਲੀ ਇਹ ਲਾਈਨ ਉਸ ਨੂੰ ਰਟ ਗਈ ਸੀ। ਗੱਡੀ ਦੀ ਲਾਈਨ ਦੇ ਤਿੱਖੇ ਮੋੜ ਕਾਰਨ ਬੇਧਿਆਨ ਬੈਠੀ ਕੁੜੀ ਹੇਠਾਂ ਵੱਲ ਨੂੰ ਉੱਲਰ ਗਈ ਤੇ ਡਿੱਗਣ ਤੋਂ ਬਚਾਉਣ ਲਈ ਸ਼ਿਵਰਾਜ ਨੇ ਉਸ ਦੇ ਮੂਹਰੇ ਬਾਹਾਂ ਫੈਲਾ ਦਿੱਤੀਆਂ। ਵਿਗੜੇ ਸੰਤੁਲਨ ਨੇ ਕੁੜੀ ਨੂੰ ਆਪਣੀ ਆਪ ਵਿੱਚ ਲਿਆਂਦਾ ਤੇ ਉਸ ਦੇ ਬੁੱਲ੍ਹ thanks ਲਈ ਹਿੱਲੇ। ਸ਼ਿਵਰਾਜ ਨੇ ਪਾਸੇ ਰੱਖੀ ਪਾਣੀ ਵਾਲੀ ਬੋਤਲ ਫਿਰ ਉਸ ਦੇ ਮੂਹਰੇ ਕੀਤੀ। ਇਸ ਵਾਰ ਕੁੜੀ ਨੇ ਬੋਤਲ ਫੜੀ ਤੇ ਕਿੰਨਾ ਸਾਰਾ ਪਾਣੀ ਪੀ ਲਿਆ। ਉਸ ਨੂੰ ਅਹਿਸਾਸ ਹੋਇਆ ਮੁੰਡੇ ਨੇ ਠੀਕ ਹੀ ਕਿਹਾ ਸੀ ਕਿ ਪਾਣੀ ਪੀ ਕੇ ਮਨ ਟਿਕਾਣੇ ਆ ਜਾਂਦਾ। ਬੋਤਲ ਮੋੜਦਿਆਂ ਉਸਨੇ thanks ਤੋਂ ਬਾਅਦ ਮੈਨੀ ਮੈਨੀ thanks ਕਹਿਣ 'ਚ ਝਿਜਕ ਨਾ ਵਿਖਾਈ। ਇਸ ਵਾਰ ਸ਼ਿਵਰਾਜ ਨੂੰ ਉਸਦੇ ਬੋਲ ਚੋਭ ਦੀ ਥਾਂ ਦਰਦ ਵੰਡਾਉਂਦੇ ਲੱਗੇ। ਕੁੜੀ ਦੇ ਮਨ ਦੀ ਪੀੜ ਜਾਣਨ ਲਈ ਉਹ ਸਹਿਜ ਹੋਣ ਦਾ ਮੌਕਾ ਨਹੀਂ ਸੀ ਗਵਾਉਣਾ ਚਾਹੁੰਦਾ। ਹਰੇਕ ਤੋਂ ਕੁਝ ਨਾ ਕੁਝ ਸਿੱਖਣ ਦੀ ਆਦਤ ਉਸਨੇ ਮਾਂ ਤੋਂ ਸੁਣੀਆਂ ਗੱਲਾਂ ਤੋਂ ਪਕਾ ਲਈ ਹੋਈ ਸੀ। ਤੁਸੀਂ ਕਿੱਥੋਂ ਤੱਕ ਜਾਣਾ ਹੈ? ਸ਼ਿਵਰਾਜ ਨੇ ਝੱਕਦੇ ਝੱਕਦੇ ਪੁੱਛਿਆ। ਜੀ ਆਗਰੇ, ਮੰਮੀ ਪਾਪਾ ਨੇ ਕਿਸੇ ਜ਼ਰੂਰੀ ਕੰਮ ਲਈ ਸੱਦਿਆ। ਕੁੜੀ ਦੇ ਬੋਲ ਸਹਿਜ ਹੋ ਗਏ। ਕਿੰਨਾ ਇਤਫਾਕ ਹੈ, ਮੈਂ ਵੀ ਆਗਰੇ ਹੀ ਜਾ ਰਿਹਾ। ਸ਼ਿਵਰਾਜ ਨੂੰ ਕੁੜੀ ਦਾ ਖੁੱਲ੍ਹਣਾ ਚੰਗਾ ਲੱਗਾ। ਸੁਣ ਕੇ ਬੜਾ ਚੰਗਾ ਲੱਗਾ ਜੀ, ਰਹਿੰਦਾ ਸਫ਼ਰ ਚੰਗਾ ਲੰਘ ਜਾਊ। ਕੁੜੀ ਦੀ ਝਿਜਕ ਖੁੱਲ੍ਹਣ ਲੱਗ ਪਈ। ਜੇ ਜੀ ਦੀ ਥਾਂ ਮੇਰਾ ਨਾਂ ਲਓਗੇ ਤਾਂ ਮੈਨੂੰ ਹੋਰ ਵੀ ਚੰਗਾ ਲੱਗੇਗਾ। ਮੇਰਾ ਨਾਂ ਸ਼ਿਵਰਾਜ ਹੈ ਤੇ ਘਰ ਅੰਮ੍ਰਿਤਸਰ, ਜੌਬ ਹੁਸ਼ਿਆਰਪੁਰ ਕਰਦਾ, ਇਸੇ ਕਰਕੇ ਜਲੰਧਰੋਂ ਗੱਡੀ ਲਈ ਸੀ। ਸ਼ਿਵਰਾਜ ਨੇ ਇੱਕੋ ਵਾਰ ਆਪਣਾ ਚਿੱਠਾ ਫਰੋਲ ਦਿੱਤਾ।
ਮੇਰਾ ਨਾਂ ਸ਼ੈਲਪ੍ਰੀਤ ਹੈ, ਪਰ ਪਹਿਚਾਣ ਸ਼ੈਲੀ ਦੀ ਬਣ ਗਈ ਹੈ। ਸਾਡੇ ਸ਼ਹਿਰ ਕੌਣ ਹੈ ਜਾਂ ਕਿਸੇ ਕੰਮ ਜਾ ਰਹੇ ਹੋ? ਕੁੜੀ ਦੇ ਸਵਾਲਾਂ 'ਚੋਂ ਸ਼ਿਵਰਾਜ ਨੂੰ ਅਪਣੱਤ ਦੀ ਝਲਕ ਪੈਣ ਲੱਗ ਪਈ ਤੇ ਇਹ ਵੀ ਪਤਾ ਲੱਗ ਗਿਆ ਕਿ ਉਹ ਆਗਰੇ ਦੀ ਰਹਿਣ ਵਾਲੀ ਹੈ। ਕਿੰਨਾ ਇਤਫਾਕ ਹੈ, ਦੋਹਾਂ ਦਾ ਨਾਂ ਸ਼ ਤੋਂ ਸ਼ੁਰੂ ਹੁੰਦਾ। ਸ਼ਿਵਰਾਜ ਨੇ ਕੁੜੀ ਦੇ ਰੋਣ ਦਾ ਕਾਰਨ ਪੁੱਛਣ ਦੀ ਟੋਹ ਲਾ ਲਈ। ਸ਼ੈਲੀ ਜੀ, ਜੇ ਬੁਰਾ ਨਾ ਮਨਾਓ ਤਾਂ ਮੈਂ ਥੋੜ੍ਹੀ ਦੇਰ ਪਹਿਲਾਂ ਤੁਹਾਨੂੰ ਸਤਾ ਰਹੇ ਦਰਦ ਬਾਰੇ ਥੋੜ੍ਹਾ ਜਾਣ ਸਕਦਾ? ਸ਼ਾਇਦ ਉਸ 'ਚੋਂ ਮੈਨੂੰ ਆਪਣੀ ਜ਼ਿੰਦਗੀ ਲਈ ਕੋਈ ਚੰਗਾ ਰਸਤਾ ਲੱਭਣ ਦਾ ਸਬੱਬ ਬਣ ਜਾਏ। ਪਰ ਤੁਹਾਡੇ ਚਿਹਰੇ ਤੇ ਛਾਈ ਉਦਾਸੀ ਨੂੰ ਤੁਹਾਡੇ ਨਾਲ ਵੀ ਵਾਪਰੇ ਕਿਸੇ ਮਾੜੇ ਹਾਦਸੇ ਦੀ ਗਵਾਹੀ ਤੁਹਾਡੇ ਸ਼ਬਦ ਤੇ ਚਿਹਰੇ ਦੀਆਂ ਲਕੀਰਾਂ ਭਰ ਰਹੀਆਂ ਨੇ। ਸ਼ੈਲੀ ਦਾ ਸਵਾਲ ਤਾਂ ਤਿੱਖਾ ਸੀ, ਪਰ ਸ਼ਿਵਰਾਜ ਨੂੰ ਰਸ਼ਮੀ ਵਾਲੇ ਦਰਦ ਦੀ ਮੱਲ੍ਹਮ ਪੱਟੀ ਕਰਦਾ ਲੱਗਿਆ। ਸੀਟ ਤੇ ਸੰਵਰ ਕੇ ਬੈਠਦੇ ਹੋਏ ਉਸਨੇ ਆਪਣੇ ਪਰਿਵਾਰ ਤੋਂ ਸ਼ੁਰੂ ਕਰਕੇ ਪੜ੍ਹਾਈ, ਨੌਕਰੀ ਤੇ ਰਸ਼ਮੀ ਨਾਲ ਨੇੜਤਾ ਵਾਲਾ ਸਾਰਾ ਕਿੱਸਾ ਸ਼ੈਲੀ ਨੂੰ ਸੁਣਾ ਦਿੱਤਾ। ਜਜ਼ਬਾਤੀ ਹੋ ਕੇ ਉਸ ਤੋਂ ਇਹ ਵੀ ਕਹਿ ਹੋ ਗਿਆ ਕਿ ਰਸ਼ਮੀ ਦੀ ਬੇਵਫਾਈ ਨੇ ਉਸਦੇ ਮਨ 'ਚ ਸਾਰੀਆਂ ਕੁੜੀਆਂ ਉੱਤੇ ਇੱਕੋ ਜਿਹੀਆਂ ਹੋਣ ਵਾਲੀ ਧਾਰਨਾ ਬਣਾ ਦਿੱਤੀ ਹੈ। ਸ਼ੈਲੀ ਦੇ ਮਨ 'ਚ ਸ਼ਿਵਰਾਜ ਬਾਰੇ ਜਿੱਥੇ ਕੋਈ ਉਲਝਣ ਜਾਂ ਗਲਤੀ ਲੱਗਦੀ, ਉਹ ਸਵਾਲ ਵੀ ਕਰਦੀ ਰਹੀ ਤੇ ਕਿਤੇ-ਕਿਤੇ ਉਸਦੇ ਭੋਲੇਪਨ ਤੇ ਮੁਸਕਰਾ ਵੀ ਲੈਂਦੀ। ਇੱਕ ਦੋ ਵਾਰ ਉਸਨੇ ਸ਼ਰਾਰਤੀ ਲਹਿਜੇ 'ਚ ਸਵਾਲ ਕਰਕੇ ਸ਼ਿਵਰਾਜ ਬਾਰੇ ਆਪਣੇ ਮਨ 'ਚ ਉੱਠੇ ਸ਼ੰਕੇ ਦੂਰ ਕਰ ਲਏ, ਪਰ ਸ਼ਿਵਰਾਜ ਦੇ ਆਗਰਾ ਟੂਰ ਨੂੰ ਉਹ ਫੈਕਟਰੀ ਦਾ ਕੋਈ ਕੰਮ ਸਮਝ ਕੇ ਪੁੱਛਣਾ ਭੁੱਲ ਗਈ। ਸ਼ਿਵਰਾਜ ਦੀ ਗੱਲ ਮੁੱਕਣ ਤੋਂ ਬਾਅਦ ਸ਼ੈਲੀ ਆਪਣੀ ਹੱਡਬੀਤੀ ਦੱਸਣ ਤੋਂ ਟਲਣਾ ਚਾਹੁੰਦੀ ਸੀ। ਉਹ ਸਮਝਦੀ ਸੀ ਕਿ ਮਰਦਾਂ ਦੀ ਗੱਲ ਹੋਰ ਹੁੰਦੀ ਆ। ਅਜੋਕਾ ਮਰਦ ਪ੍ਰਧਾਨ ਸਮਾਜ ਔਰਤਾਂ ਨੂੰ ਬਰਾਬਰ ਦੇ ਹੱਕ ਦੇਣ ਦੀਆਂ ਗੱਲਾਂ ਹੀ ਕਰਦਾ। ਉਸ ਨੂੰ ਆਪਣੇ ਉੱਤੇ ਲਾਗੂ ਕਰਨ ਮੌਕੇ ਉਸ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ। ਗੱਡੀ ਦੇ ਦਿੱਲੀ ਤੋਂ ਚੱਲਣ ਤੱਕ ਪੌ ਫੁਟਾਲਾ ਹੋ ਗਿਆ ਸੀ। ਬਾਹਰਲਾ ਸਭ ਕੁਝ ਸਾਫ਼ ਦਿਸਣ ਲੱਗ ਪਿਆ ਸੀ। ਸ਼ਿਵਰਾਜ ਦੇ ਮਨ 'ਚ ਸ਼ੈਲੀ ਬਾਰੇ ਜਾਣਨ ਦੀ ਕਾਹਲ ਪਈ ਹੋਈ ਸੀ। ਉਸ ਦੇ ਜ਼ੋਰ ਦੇਣ ਤੇ ਸ਼ੈਲੀ 2 ਕੁ ਮਿੰਟ ਲਈ ਗੰਭੀਰ ਹੋ ਕੇ ਇੱਧਰ-ਉੱਧਰ ਤੱਕਦੀ ਰਹੀ ਤੇ ਆਪਣੇ ਆਪ ਨੂੰ ਸ਼ਾਲ ਦੀ ਬੁੱਕਲ ਵਿੱਚ ਸਮੇਟਦੀ ਹੋਈ ਸ਼ੁਰੂ ਹੋ ਗਈ। ਮੇਰੇ ਮਾਪੇ ਵੀ ਅੰਮ੍ਰਿਤਸਰੋਂ ਹੀ ਨੇ, ਪਰ ਰੇਲ ਵਿੱਚ ਹੋਣ ਕਰਕੇ ਪਾਪਾ ਦੀ ਬਦਲੀ ਦੂਰ ਦੁਰਾਡੇ ਹੁੰਦੀ ਰਹਿੰਦੀ ਆ। ਅਸੀਂ ਵੀ ਨਾਲ ਹੀ ਰਹਿਣਾ ਹੁੰਦਾ। ਹੁਣ ਕਈ ਸਾਲਾਂ ਤੋਂ ਆਗਰੇ ਟਿਕੇ ਹੋਏ ਹਾਂ। ਮੈਂ ਇੰਜੀਨੀਅਰਿੰਗ ਦੀ ਪੜ੍ਹਾਈ ਆਗਰੇ ਹੀ ਕੀਤੀ। 4 ਕੁ ਸਾਲ ਪਹਿਲਾਂ ਬੀਟੈਕ ਕੀਤੀ ਤਾਂ ਪਾਪਾ ਦੇ ਅਸਰ ਰਸੂਖ ਨਾਲ ਕਪੂਰਥਲੇ ਕੋਚ ਫੈਕਟਰੀ 'ਚ ਨੌਕਰੀ ਲੱਗ ਗਈ। ਉੱਥੇ ਹੋਸਟਲ ਵਿੱਚ ਰਹਿੰਦੀ ਹਾਂ। ਸੁਰਿੰਦਰ ਸਾਡੇ ਸੈਕਸ਼ਨ ਵਿੱਚ ਕੰਮ ਕਰਦਾ ਸੀ। ਮੇਰੇ ਤੋਂ 3-4 ਸਾਲ ਸੀਨੀਅਰ ਸੀ। ਬੇਸ਼ੱਕ ਹੁਣ ਮੇਰੀ ਨਫ਼ਰਤ ਦਾ ਪਾਤਰ ਬਣ ਗਿਆ, ਪਰ ਆਪਣੇ ਕੰਮ 'ਚ ਬੜਾ ਚੁਸਤ ਫੁਰਤ ਤੇ ਨਿਪੁੰਨ ਸੀ।
ਇਕੱਠੇ ਕੰਮ ਕਰਦਿਆਂ ਬਣੀ ਜਾਣ ਪਹਿਚਾਣ ਸਾਡੀ ਦੋਸਤੀ 'ਚੋਂ ਲੰਘਦੀ ਹੋਈ ਜੀਵਨ ਸਾਥ ਦੇ ਵਾਅਦਿਆਂ 'ਚ ਬਦਲ ਗਈ। ਮੇਰੇ ਮੰਮੀ ਡੈਡੀ ਨੇ ਕੋਈ ਇਤਰਾਜ਼ ਨਾ ਕੀਤਾ। 2 ਸਾਲ ਲੰਘ ਗਏ। ਮੰਮੀ ਡੈਡੀ ਵੱਲੋਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਣ ਲਈ ਸਮਾਂ ਦੇਣ ਕਰਕੇ ਦੋਹਾਂ 'ਚੋਂ ਕਿਸੇ ਨੇ ਵਿਆਹ ਲਈ ਜ਼ੋਰ ਨਾ ਦਿੱਤਾ। ਫੈਕਟਰੀ ਦੇ ਇੱਕ ਹੋਰ ਸੈਕਸ਼ਨ ਦੇ ਮੈਨੇਜਰ ਦੀ ਬੇਟੀ ਦੀ ਮਾਲਕੀ ਵਾਲੀ ਲੁਧਿਆਣੇ ਮਸ਼ੀਨ ਟੂਲ ਫੈਕਟਰੀ ਹੈ, ਜਿੱਥੋਂ ਕੋਚ ਫੈਕਟਰੀ ਨੂੰ ਕੁਝ ਸਮਾਨ ਸਪਲਾਈ ਹੁੰਦਾ। ਮੈਨੇਜਰ ਪਹਿਲਾਂ ਤਾਂ ਆਪਣੀ ਫੈਕਟਰੀ ਸੰਭਾਲਣ ਲਈ ਬਥੇਰੀ ਫਰਲੋ ਮਾਰ ਲੈਂਦਾ ਸੀ, ਪਰ ਨਵੇਂ ਜਨਰਲ ਮੈਨੇਜਰ ਦੀ ਸਖਤੀ ਕਾਰਨ ਉਸ ਤੋਂ ਸਪਲਾਈ ਦੇਣੀ ਔਖੀ ਹੋ ਗਈ। ਉਸਨੇ ਲਾਲਚ ਦੇ ਕੇ ਸੁਰਿੰਦਰ ਨੂੰ ਕੋਚ ਫੈਕਟਰੀ ਚੋਂ ਪੁੱਟ ਲਿਆ ਤੇ ਲੁਧਿਆਣੇ ਆਪਣੀ ਫੈਕਟਰੀ ਦਾ ਮੈਨੇਜਰ ਲਾਇਆ ਤੇ ਫਿਰ ਜਵਾਈ ਬਣਾ ਲਿਆ। ਜ਼ਖਮ ਖੁਰਚਿਆ ਜਾਣ ਕਰਕੇ ਸ਼ੈਲੀ ਦਾ ਗਲਾ ਭਰ ਆਇਆ ਤੇ ਅੱਗੇ ਬੋਲਣ ਤੋਂ ਅਸਮਰਥ ਹੋ ਗਈ। ਸ਼ਿਵਰਾਜ ਵੱਲੋਂ ਹੌਸਲਾ ਦਿੱਤੇ ਜਾਣ ਤੇ ਉਹ ਅੱਗੋਂ ਸ਼ੁਰੂ ਹੋਈ। ਸੁਰਿੰਦਰ ਨੇ ਆਪਣੇ ਲੁਧਿਆਣੇ ਪਲਾਨ ਦੀ ਮੈਨੂੰ ਭਿਣਕ ਨਾ ਲੱਗਣ ਦਿੱਤੀ, ਜਿਸ ਤੋਂ ਲੱਗਦਾ ਕਿ ਮੈਨੇਜਰ ਨੇ ਉਸ ਨੂੰ ਧੀ ਦੇ ਰਿਸ਼ਤੇ ਦੀ ਆਫਰ ਪਹਿਲਾਂ ਹੀ ਕਰ ਦਿੱਤੀ ਹੋਊ। ਕਈ ਦਿਨ ਡਿਊਟੀ ਤੋਂ ਗੈਰ ਹਾਜ਼ਰ ਤੇ ਫੋਨ ਬੰਦ ਆਉਣ ਕਾਰਨ ਮੈਂ ਪਰੇਸ਼ਾਨ ਹੋ ਗਈ। ਦਫ਼ਤਰ 'ਚੋਂ ਸੂਹ ਕੱਢੀ, ਅਖੇ ਉਹ ਲੰਮੀ ਛੁੱਟੀ ਤੇ ਚਲਾ ਗਿਆ। ਅਸਲ ਵਿੱਚ ਮੇਰੇ ਵੱਲੋਂ ਕਿਸੇ ਬਖੇੜੇ ਦਾ ਖਤਰਾ ਸਮਝ ਕੇ ਦਫ਼ਤਰੀ ਚੁੱਪ ਵਾਲਾ ਪਲਾਨ ਮੈਨੇਜਰ ਦੀ ਘਾੜਤ ਹੋਊ। ਮੇਰੇ ਮਨ ਦਾ ਚੈਨ ਖਤਮ ਹੋ ਗਿਆ। ਉਸ ਬਾਰੇ ਕਈ ਬੁਰੇ ਖਿਆਲ ਆਉਣ ਲੱਗੇ। 3-4 ਮਹੀਨੇ ਬਾਅਦ ਮੈਨੇਜਰ ਨੇ ਆਪਣੀ ਧੀ ਦੇ ਵਿਆਹ ਦਾ ਸੱਦਾ ਆਪਣੇ ਭਰੋਸੇ ਵਾਲੇ 2-3 ਨੂੰ ਹੀ ਦਿੱਤਾ। ਦੋਸਤ ਚਾਹੇ ਕਿੰਨੇ ਸਕੇ ਹੋਣ, ਕਿਸੇ ਨਾ ਕਿਸੇ ਗੱਲੋਂ ਖਾਰ ਖਾ ਹੀ ਜਾਂਦੇ ਨੇ। ਸੁਰਿੰਦਰ ਨੂੰ ਮੈਨੇਜਰ ਦੇ ਜਵਾਈ ਦੇ ਰੂਪ ਵਿੱਚ ਵੇਖ ਕੇ ਉਹਨਾਂ ਨੂੰ ਹੈਰਾਨੀ ਹੋਣੀ ਕੁਦਰਤੀ ਸੀ। ਪਹਿਲਾਂ ਤਾਂ ਮੈਂ ਅਫਵਾਹ ਸਮਝਦੀ ਰਹੀ, ਪਰ ਪੁਸ਼ਟੀ ਹੋਣ ਤੇ ਮੈਂ ਅੰਦਰ ਤੱਕ ਹਿੱਲ ਗਈ। ਮੈਨੂੰ ਹਰੇਕ ਮਰਦ ਧੋਖੇਬਾਜ਼ ਤੇ ਸਵਾਰਥੀ ਲੱਗਣ ਲੱਗਾ। ਕੰਮ 'ਚ ਮਨ ਨਾ ਲੱਗਣ ਕਰਕੇ ਮਹੀਨੇ ਦੀ ਛੁੱਟੀ ਲੈ ਕੇ ਆਗਰੇ ਆ ਗਈ। ਮੰਮੀ ਪਾਪਾ ਨੇ ਸਮਝਾਉਣ ਦੇ ਬੜੇ ਯਤਨ ਕੀਤੇ, ਪਰ ਸੁਰਿੰਦਰ ਅੱਖਾਂ ਮੂਹਰਿਓਂ ਓਝਲ ਨਾ ਹੁੰਦਾ। ਉਸ ਦੀਆਂ ਉੱਚੀਆਂ ਉਡਾਰੀਆਂ ਪਿੱਛੇ ਲੁਕਿਆ ਸਵਾਰਥੀ ਚਿਹਰਾ ਡਰਾਉਣੇ ਰੂਪ ਵਿੱਚ ਸਾਹਮਣੇ ਆਣ ਖੜੋਂਦਾ। ਖੈਰ, ਛੁੱਟੀ ਮੁੱਕੀ ਤਾਂ ਮਨ ਕਰੜਾ ਕਰਕੇ ਕੰਮ ਵਿੱਚ ਜੁਟ ਗਈ। ਸਮਾਂ ਪਾ ਕੇ ਮਾਪੇ ਫਿਰ ਜੀਵਨ ਸਾਥੀ ਲਈ ਕਹਿਣ ਲੱਗੇ, ਪਰ ਤੁਹਾਡੇ ਵਾਂਗ ਮੇਰੀ ਸੋਚ ਸਾਰੇ ਮਰਦਾਂ ਦੇ ਸਵਾਰਥਪੁਣੇ ਤੋਂ ਅੱਗੇ ਨਹੀਂ ਤੁਰਦੀ। ਅੱਜ ਤੁਹਾਡੀ ਕਹਾਣੀ ਸੁਣ ਕੇ ਲੱਗਿਆ ਕਿ ਦੋਵੇਂ ਪਾਸੇ ਇਹੀ ਹਾਲ ਹੈ, ਔਰਤ ਜਾਂ ਮਰਦ, ਜਿਸ ਦਾ ਦਾਅ ਲੱਗਦਾ ਲਾਈ ਜਾਂਦਾ ਤੇ ਦੂਜੇ ਦੇ ਜਜ਼ਬਾਤਾਂ ਦੀ ਪਰਵਾਹ ਕੋਈ ਨਹੀਂ ਕਰਦਾ। ਮੰਮੀ ਨੇ ਕੱਲ੍ਹ ਸਵੇਰੇ ਹੀ ਘਰ ਪੁੱਜਣ ਲਈ ਕਿਹਾ ਤੇ ਮੈਂ ਰੇਲ ਰਿਜ਼ਰਵ ਕੋਟੇ ਚੋਂ ਟਿਕਟ ਲੈ ਕੇ ਇਸ ਸੀਟ ਤੇ ਆਣ ਬੈਠੀ। ਤੁਹਾਡੇ ਨਾਲ ਦਰਦ ਵੰਡਾਉਣ ਦਾ ਸਬੱਬ ਬਣ ਗਿਆ। ਆਮ ਤੌਰ ਤੇ ਮੈਂ ਕਿਸੇ ਨਾਲ ਘੁਲਦੀ ਮਿਲਦੀ ਨਹੀਂ। ਗੱਡੀ ਦੇ ਝਟਕੇ ਕਰਕੇ ਮੈਂ ਡਿੱਗਣ ਲੱਗੀ, ਤੁਸੀਂ ਹੱਥ ਅੱਗੇ ਵਧਾ ਕੇ ਡਿੱਗਣੋਂ ਬਚਾ ਲਿਆ। ਮਰਦਾਂ ਬਾਰੇ ਬਣੀ ਮੇਰੀ ਸੋਚ ਨੂੰ ਝਟਕਾ ਲੱਗਾ ਤੇ ਮੈਂ ਆਪਣੇ ਆਪ ਨੂੰ ਤੁਹਾਡੇ ਮੂਹਰੇ ਖੁੱਲ੍ਹਣ ਤੋਂ ਰੋਕ ਨਾ ਸਕੀ। ਹੁਣ ਵੇਖੋ, ਘਰ ਪਹੁੰਚ ਕੇ ਪਤਾ ਲੱਗੂ ਮੰਮੀ ਨੇ ਇੰਨੀ ਕਾਹਲੀ 'ਚ ਕਿਉਂ ਸੱਦਿਆ।
ਸ਼ਿਵਰਾਜ ਨੇ ਨੋਟ ਕੀਤਾ, ਚੜ੍ਹਦੇ ਸੂਰਜ ਦੀਆਂ ਕਿਰਨਾਂ ਪੈਣ ਜਾਂ ਮਨ 'ਚ ਜਾਗੀ ਕਿਸੇ ਉਮੀਦ ਕਾਰਨ ਸ਼ੈਲੀ ਦੇ ਚਿਹਰੇ ਤੋਂ ਰੌਣਕ ਡਲਕਣ ਲੱਗ ਪਈ ਸੀ। ਆਪਣੀ ਗੱਲ ਮੁਕਾ ਕੇ ਸ਼ੈਲੀ ਨੇ ਅੱਖਾਂ ਸੂਰਜ ਦੀ ਟਿੱਕੀ ਵੱਲ ਗੱਡ ਲਈਆਂ। 5-7 ਮਿੰਟ ਦੀ ਖਾਮੋਸ਼ੀ ਤੋਂ ਬਾਅਦ ਉਹ ਬੈਗ ਫਰੋਲਣ ਲੱਗੀ, ਜਿਵੇਂ ਕੁਝ ਲੱਭ ਰਹੀ ਹੋਵੇ। ਘਬਰਾਹਟ ਵਿੱਚ ਉਸਨੇ ਮੇਰੇ ਤੋਂ ਫੋਨ ਮੰਗਿਆ ਤੇ ਆਪਣਾ ਨੰਬਰ ਡਾਇਲ ਕੀਤਾ। ਸਰ੍ਹਾਣੇ ਵੱਲ ਪਈ ਬੈਗ ਦੇ ਕੋਨੇ 'ਚੋਂ ਘੰਟੀ ਦੀ ਆਵਾਜ਼ ਸੁਣੀ ਤਾਂ ਫੋਨ ਬੰਦ ਕਰਕੇ ਮੈਨੂੰ ਵਾਪਸ ਦੇਣ ਤੋਂ ਪਹਿਲਾਂ ਡਾਇਲ ਕੀਤਾ ਨੰਬਰ ਡਿਲੀਟ ਕਰਨਾ ਨਾ ਭੁੱਲੀ। ਫਿਰ ਆਪਣੇ ਫੋਨ ਤੋਂ ਮੰਮੀ ਨੂੰ ਫੋਨ ਕਰਕੇ ਥੋੜ੍ਹੀ ਦੇਰ 'ਚ ਟ੍ਰੇਨ ਪਹੁੰਚ ਰਹੀ ਹੈ ਕਹਿ ਕੇ ਆਪਣਾ ਸਮਾਨ ਸੰਭਾਲਣ ਲੱਗ ਪਈ। ਗੱਡੀ ਰੁਕੀ ਤਾਂ ਉਸਨੇ ਆਪਣੇ ਬੈਗ ਚੁੱਕੇ ਤੇ ਅੱਖਾਂ 'ਚ ਅਪਣੱਤ ਬਿਖੇਰਦੀ ਹੋਈ "ਕਦੇ ਫੇਰ ਮਿਲਾਂਗੇ" ਕਹਿ ਕੇ ਸ਼ਿਵਰਾਜ ਤੋਂ ਪਹਿਲਾਂ ਹੇਠਾਂ ਉਤਰ ਕੇ ਆਪਣੇ ਰਾਹੇ ਪੈ ਗਈ। ਸ਼ਿਵਰਾਜ ਨੂੰ ਸਿੱਧਾ ਘਰ ਪਹੁੰਚਣ ਦੀ ਥਾਂ ਪਹਿਲਾਂ ਸਫ਼ਰ ਦੀ ਥਕਾਵਟ ਲਾਹੁਣ ਦਾ ਪ੍ਰਬੰਧ ਉਸਦੀ ਆਂਟੀ ਨੇ ਕੀਤਾ ਹੋਇਆ ਸੀ। ਸ਼ਿਵਰਾਜ ਨੇ ਕਿੱਥੇ ਪਹੁੰਚਣਾ ਦੱਸਣ ਦੀ ਥਾਂ ਉਸ ਨੂੰ ਫੋਨ ਨੰਬਰ ਦਿੱਤਾ ਗਿਆ ਸੀ। ਗੱਡੀਓਂ ਉਤਰਦਿਆਂ ਉਸੇ ਨੰਬਰ ਤੋਂ ਕਾਲ ਆਈ ਤੇ ਪਹਿਚਾਣ ਪੁੱਛੀ। ਮਿਲਣ ਵਾਲਾ ਥੋੜ੍ਹੀ ਦੂਰ ਖੜ੍ਹਾ ਸੀ। ਉਸਨੇ ਸਵਾਗਤ ਕੀਤਾ ਤੇ ਸ਼ਿਵਰਾਜ ਨੂੰ ਹੋਟਲ ਛੱਡ ਆਇਆ। ਥੋੜ੍ਹਾ ਆਰਾਮ ਕਰਕੇ ਤਿਆਰ ਹੋਣ ਤੋਂ ਬਾਅਦ ਉਸ ਨੂੰ ਕਾਲ ਕਰ ਲੈਣ ਲਈ ਕਿਹਾ ਗਿਆ। ਸ਼ਿਵਰਾਜ ਨੇ ਆਪਣੀ ਮੰਮੀ ਨੂੰ ਠੀਕ-ਠਾਕ ਪੁੱਜਣ ਬਾਰੇ ਫੋਨ ਕੀਤਾ ਤੇ ਨਾਲ ਹੀ ਕਹਿ ਦਿੱਤਾ ਕਿ ਉਸਨੇ ਕੋਈ ਚੰਗੀ ਕੁੜੀ ਲੱਭ ਲਈ ਹੈ ਤੇ ਉਸ ਨਾਲ ਗੱਲ ਅੱਗੇ ਤੋਰਨ ਦੇ ਯਤਨ ਕਰੇਗਾ। ਉਸਨੇ ਮਾਂ ਨੂੰ ਸਪਸ਼ਟ ਕਰ ਦਿੱਤਾ ਕਿ ਉਹ ਆਂਟੀ ਨੂੰ ਕਹਿ ਦੇਵੇ ਕਿ ਉਹ ਹੁਣ ਉਸ ਨਾਲ ਰਿਸ਼ਤੇ ਦੀ ਗੱਲ ਨਾ ਕਰਨ। ਉਸ ਤੋਂ ਪਹਿਲਾਂ ਸ਼ਿਵਰਾਜ ਦੀ ਮੰਮੀ ਨੂੰ ਵੀ ਸਹੇਲੀ ਫੋਨ ਕਰਕੇ ਮੁਆਫੀ ਮੰਗ ਚੁੱਕੀ ਸੀ ਕਿ ਸ਼ੈਲੀ ਨੂੰ ਕੋਈ ਮੁੰਡਾ ਪਸੰਦ ਆ ਗਿਆ, ਇਸ ਕਰਕੇ ਉਹ ਸ਼ਿਵਰਾਜ ਨਾਲ ਰਿਸ਼ਤੇ ਵਾਲੀ ਗੱਲ ਹੁਣ ਨਹੀਂ ਕਰਨਗੇ, ਪਰ ਸ਼ਿਵਰਾਜ ਦੀ ਵਾਪਸੀ ਤੱਕ ਉਸ ਨੂੰ ਆਪਣੇ ਘਰ ਰੱਖਣਗੇ। ਘਰ ਪਹੁੰਚੀ ਸ਼ੈਲੀ ਨੇ ਮੁੰਡੇ ਨਾਲ ਹੋਈ ਗੱਲਬਾਤ ਮੰਮੀ ਨੂੰ ਦੱਸਦਿਆਂ ਉਸੇ ਵਰਗਾ ਮੁੰਡਾ ਲੱਭਣ ਲਈ ਕਿਹਾ। ਧੀ ਦੇ ਮੂੰਹੋਂ ਸ਼ਿਵਰਾਜ ਦਾ ਨਾਂ ਸੁਣ ਕੇ ਮਾਪਿਆਂ ਦੇ ਮਨਾਂ ਤੋਂ ਮਣਾਂ ਮੂੰਹੀ ਭਾਰ ਲਹਿ ਗਿਆ ਸੀ, ਪਰ ਉਹਨਾਂ ਸ਼ੈਲੀ ਨੂੰ ਇਸ ਦੀ ਭਿਣਕ ਨਾ ਪੈਣ ਦਿੱਤੀ ਤੇ ਸ਼ਿਵਰਾਜ ਨੂੰ ਹੋਣ ਵਾਲੇ ਜਵਾਈ ਦੇ ਰੂਪ ਵਿੱਚ ਘਰ ਲਿਆਉਣ ਦੀਆਂ ਤਿਆਰੀਆਂ ਵਿੱਢ ਦਿੱਤੀਆਂ। ਮਾਂ ਨੇ ਸ਼ੈਲੀ ਨੂੰ ਉਸ ਦੀ ਦੱਸੀ ਪਸੰਦ ਵਰਗੇ ਕਿਸੇ ਮੁੰਡੇ ਨੂੰ ਸੱਦੇ ਜਾਣ ਬਾਰੇ ਕਹਿ ਕੇ ਤਿਆਰ ਹੋਣ ਲਈ ਕਹਿ ਦਿੱਤਾ। ਸ਼ੈਲੀ ਹੈਰਾਨ ਹੋਈ ਜਾ ਰਹੀ ਸੀ ਕਿ ਮਾਪਿਆਂ ਕੋਲ ਕਿਹੜੀ ਜਾਦੂ ਦੀ ਛੜੀ ਸੀ ਜਿਸ ਨਾਲ ਉਹਨਾਂ ਮੇਰੀ ਪਸੰਦ ਦਾ ਮੁੰਡਾ ਲੱਭ ਕੇ ਸੱਦਾ ਵੀ ਦੇ ਦਿੱਤਾ। ਦੁਪਹਿਰ ਢਲੀ ਤੋਂ ਸ਼ਿਵਰਾਜ ਨੂੰ ਹੋਟਲ ਤੋਂ ਲੈ ਕੇ ਆਈ ਕਾਰ ਦਰਵਾਜ਼ੇ ਮੂਹਰੇ ਆ ਰੁਕੀ। ਉਸ ਨੂੰ ਅੰਦਰ ਲੰਘਾਉਣ ਤੋਂ ਪਹਿਲਾਂ ਦਰਵਾਜ਼ੇ ਤੇ ਚੋਇਆ ਜਾ ਰਿਹਾ ਤੇਲ ਸ਼ਿਵਰਾਜ ਲਈ ਬੁਝਾਰਤ ਬਣ ਗਿਆ। ਉਹ ਅੰਕਲ ਆਂਟੀ ਦੇ ਪੈਰਾਂ ਵੱਲ ਝੁਕਿਆ ਤਾਂ ਗਲੇ ਲਾ ਲਿਆ। ਬੈਠਕ 'ਚ ਪੈਰ ਪਾਇਆ ਤਾਂ ਮੂਹਰੇ ਸਜੀ ਤਜੀ ਕੁੜੀ ਹਾਰ ਲੈ ਕੇ ਸਵਾਗਤ ਲਈ ਖੜ੍ਹੀ ਸੀ। ਸ਼ਿਵਰਾਜ ਨੂੰ ਆਪਣੀਆਂ ਅੱਖਾਂ ਧੋਖਾ ਖਾਂਦੀਆਂ ਲੱਗੀਆਂ।
ਉਸ ਦੀ ਤੇ ਸ਼ੈਲੀ ਦੀ ਹਾਲਤ ਰੱਬ ਤੋਂ ਕੁਝ ਵੀ ਮੰਗ ਲੈਂਦਾ ਜਾਂ ਮੰਗ ਲੈਂਦੀ ਤਾਂ ਮਿਲ ਜਾਂਦਾ ਵਾਲੀ ਬਣੀ ਹੋਈ ਸੀ। ਅੱਖਾਂ ਉੱਤੇ ਭਰੋਸਾ ਕਰਕੇ ਦੋਹੇਂ ਅਗਾਂਹ ਵਧੇ। ਸਭ ਦੇ ਸਾਹਮਣੇ ਇੱਕ ਦੂਜੇ ਦਾ ਹੱਥ ਚੁੰਮਣ ਵਿੱਚ ਉਹਨਾਂ ਨੂੰ ਕੋਈ ਝਿਜਕ ਮਹਿਸੂਸ ਨਾ ਹੋਈ। ਇਸ ਚਮਤਕਾਰੀ ਮਿਲਾਪ ਨੇ ਦੋਹਾਂ ਦੇ ਮਨਾਂ 'ਚ ਰੱਬ ਤੋਂ ਸੱਚੇ ਹੋਣ ਦਾ ਫਲ ਮਿਲਣ ਦੇ ਭਰੋਸੇ ਨੂੰ ਹੋਰ ਪੱਕਿਆਂ ਕਰ ਦਿੱਤਾ ਸੀ। ਸੋ ਸ਼ੈਲੀ ਤੇ ਸ਼ਿਵਰਾਜ ਦੀ ਇਹ ਮਿਲਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਚੰਗੀ ਲੱਗੀ ਤਾਂ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ, ਲਾਈਕ ਸ਼ੇਅਰ ਕਰਕੇ ਵੀ ਜ਼ਰੂਰ ਦੱਸਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਕਿਰਪਾ ਕਰਕੇ ਚੈਨਲ ਉੱਪਰ ਪਈ ਕਿਸੇ ਵੀ ਕਹਾਣੀ ਨੂੰ ਕਾਪੀ ਕਰਕੇ ਕਿਸੇ ਹੋਰ ਚੈਨਲ ਤੇ ਨਾ ਪਾਇਆ ਜਾਵੇ। ਬਾਕੀ ਦੀਆਂ ਕਹਾਣੀਆਂ ਵੀ ਸੁਣਦੇ ਰਹੋ। ਇਹ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।